ਮਾਹੌਲ ਉੱਥੇ ਤਿਆਰ ਕੀਤਾ। ਅੱਜ ਦੀ ਜਿਹੜੀ ਮੀਟਿੰਗ ਦੁਬਾਰਾ ਸੱਦੀ ਸੀ ਮੈਨੇਜਮੈਂਟ ਨੇ, ਇਹਦੇ 'ਚ ਸੀਐਮਡੀ ਸਾਹਿਬ ਜਿਹੜੇ ਆ ਉਹ ਨਹੀਂ ਆਏ, ਡਾਇਰੈਕਟਰ ਸਾਹਿਬਾਨ ਆਏ ਆ। ਉਹਨਾਂ ਨੇ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਕੀਤੀ ਆ, ਪਰ ਜਿਹੜੇ ਸਾਡੇ ਇਸ਼ੂ ਨੇ, ਜਿਹੜੇ ਬਹੁਤ ਮਹੱਤਵਪੂਰਨ ਨੇ, ਜਿਹੜਾ ਸਾਡਾ ਸਕੇਲ ਆ ਨਵੇਂ ਕਰਮਚਾਰੀਆਂ ਦਾ, ਉਹਦੇ ਤੇ ਮੈਨੇਜਮੈਂਟ ਜਿਹੜੀ ਆ ਉਹ ਗੱਲ ਤੋਰਦੀ ਆ ਕਿ ਪੰਜਾਬ ਸਰਕਾਰ ਨਾਲ ਰਿਲੇਟਡ ਆ, ਪੈਂਤੀ ਚਾਰ ਸੌ ਦਾ ਜਿਹੜਾ ਮਾਮਲਾ ਜਾਂ ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ ਹੋਣ ਵਾਲੇ ਜਿੰਨੇ ਵੀ ਸਾਡੇ ਕਾਮੇ ਨੇ ਉਹਨਾਂ ਦਾ, ਜਾਂ ਜਿਹੜੇ ਤਰੱਕੀਆਂ ਪਾ ਕੇ ਸੇਵਾਦਾਰ ਤੋਂ ਐਲ ਡੀ ਸੀ ਬਣੇ ਆ ਜਿਹੜਾ ਉਹਨਾਂ ਦਾ ਵਖਰੇਵਾਂ ਤਨਖਾਹਾਂ ਦਾ, ਤੇ ਉਹ ਸਾਰੇ ਦਾ ਸਾਰਾ ਜਿਹੜਾ ਉਹ ਪੰਜਾਬ ਸਰਕਾਰ ਦੇ ਨਾਲ ਮੈਨੇਜਮੈਂਟ ਨੱਥੀ ਕਰਦੀ ਹੈ। ਇਹਦੇ ਤੋਂ ਇਲਾਵਾ ਸਾਡੇ ਜਿਹੜੇ ਤਿੰਨ ਸੀ ਆਰ ਏ ਅਧੀਨ ਸਾਡੇ ਕੋਲ ਕਰਮਚਾਰੀ ਨੇ ਕੰਮ ਕਰਦੇ ਅਦਾਰੇ ਦੇ ਵਿੱਚ, ਜਿਹੜੇ ਜਿਨ੍ਹਾਂ ਦਾ ਪੀਰੀਅਡ ਕੰਟਰੈਕਟ ਪੀਰੀਅਡ ਆ, ਅਸੀਂ ਬੜੇ ਲੰਮੇ ਸਮੇਂ ਤੋਂ ਮੈਨੇਜਮੈਂਟ ਨਾਲ ਗੱਲ ਕਰਦੇ ਆ ਰਹੇ ਹਾਂ ਔਰ ਦੋ ਛੇ ਦੀ ਮੀਟਿੰਗ ਦੇ ਵਿੱਚ ਵੀ ਬੜਾ ਉਹਦੇ ਤੇ ਚਰਚਾ ਹੋਈ ਸੀ। ਮੈਨੇਜਮੈਂਟ ਨੇ ਭਰੋਸਾ ਦਿੱਤਾ ਸੀ ਕਿ ਇਹਨੂੰ ਅਸੀਂ ਇਹਦਾ ਹੱਲ ਕਰਾਂਗੇ, ਮੈਨੇਜਮੈਂਟ ਇਹਦੇ ਤੇ ਵਿਚਾਰ ਕਰੇਗੀ। ਲੇਕਿਨ ਜਿਹੜੀ ਗੱਲ ਤੇ ਮੈਨੇਜਮੈਂਟ ਦੋ ਜੂਨ ਨੂੰ ਖੜੀ ਸੀ, ਉਸੇ ਤੇ ਹੀ ਅੱਜ ਖੜੀ ਆ। ਉਹ ਵੀ ਪੰਜਾਬ ਸਰਕਾਰ ਦੇ ਨਾਲ ਕਦੀ ਬੀ ਓ ਡੀ ਦੇ ਨਾਲ ਜੋੜ ਕੇ ਜਿਹੜਾ ਉਹ ਸਾਡੀ ਮੰਗ ਨੂੰ ਜਿਹੜੀ ਬਹੁਤ ਮਹੱਤਵਪੂਰਨ ਆ, ਉਹਨੂੰ ਅਸੀਂ ਸਮਝਦੇ ਹਾਂ ਵੀ ਵੱਟੇ ਖਾਤੇ ਪਾਇਆ ਜਾ ਰਿਹਾ। ਇਸੇ ਤਰ੍ਹਾਂ ਸਾਡੇ ਕੋਲ ਸਲੇਸ਼ੀਅਮ ਵਾਲੇ ਕਰਮਚਾਰੀ ਨੇ ਜਿਨ੍ਹਾਂ ਤੇ ਬਹੁਤ ਜ਼ਿਆਦਤੀ ਹੋ ਰਹੀ ਆ, ਬਾਰਾਂ ਪ੍ਰਤੀਸ਼ਤ ਵਿਆਜ ਲਾ ਕੇ ਉਹਨਾਂ ਲਈ ਸੱਤਰ ਲੱਖ, ਅੱਸੀ ਲੱਖ, ਨੱਬੇ ਲੱਖ, ਤੀਹ ਲੱਖ ਇੱਦਾਂ ਦੀਆਂ ਰਕਮਾਂ ਜਿਹੜੀਆਂ ਉਹਨਾਂ ਵੱਲ ਕੱਢ ਕੇ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਿਹਾ ਕੀਤਾ ਜਾ ਰਿਹਾ ਔਰ ਹਰਾਸਮੈਂਟ ਕੀਤਾ ਜਾ ਰਿਹਾ। ਇਸ ਤੋਂ ਵੀ ਅੱਗੇ ਆ ਕਿ ਜਿਹੜੀ ਦੋ ਛੇ ਨੂੰ ਮੀਟਿੰਗ ਹੋਈ ਸੀ, ਉਹਦੇ ਤੇ ਇਹ ਸਾਰੀ ਕਾਰਵਾਈ ਜਿਹੜੀ ਰੋਕਣ ਦਾ ਮੈਨੇਜਮੈਂਟ ਨੇ ਭਰੋਸਾ ਦਿੱਤਾ ਸੀ, ਲੇਕਿਨ ਅੱਜ ਦੀ ਤਰੀਕ 'ਚ ਫਿਰ ਅਫਸਰ ਜਿਹੜੇ ਆ ਥੱਲੇ, ਅਸੀਂ ਨਹੀਂ ਸਮਝਦੇ ਵੀ ਮੈਨੇਜਮੈਂਟ ਤੋਂ ਬਿਨਾਂ ਉਹ ਇਹ ਕੰਮ ਕਰਦੇ ਆ। ਫਿਰੋਜ਼ਪੁਰ ਦਾ ਕੋਈ ਵਧੀਆ ਨਿਗਰਾਨ ਇੰਜੀਨੀਅਰ ਹੋਵੇ ਤਾਂ ਚਾਹੇ ਕਿਸੇ ਹੋਰ ਇਲਾਕੇ ਤੋਂ ਹੋਵੇ, ਇਹ ਅਸੀਂ ਸਮਝਦੇ ਹਾਂ ਵੀ ਮੈਨੇਜਮੈਂਟ ਜਾਣ ਕੇ ਕਰਵਾ ਰਹੀ ਆ ਸਾਡੇ ਜਿਹੜੇ ਇਹ ਬੱਚੇ।
ਹੋਈ। ਪਰ ਇਹਦੇ ਵਿੱਚ ਜੋ ਡਿਮਾਂਡਾਂ ਸੀਗੀਆਂ ਸਾਡੀਆਂ, ਉਹਨਾਂ ਤੇ ਵਿਚਾਰ ਚਰਚਾ ਹੀ ਹੋਈ, ਲੇਕਿਨ ਕੋਈ ਅਜਿਹਾ ਨਹੀਂ ਵੀ ਕੋਈ ਸਰ ਸਰਕੂਲਰ ਸਾਨੂੰ ਦੇ ਦਿੱਤਾ ਜਾਂ ਉਹ ਮੰਨ ਲਈਆਂ ਗਈਆਂ, ਕਿਉਂਕਿ ਇੱਥੋਂ ਦਾ ਮੁਖੀ, ਇਸ ਅਦਾਰੇ ਦਾ ਮੁਖੀ, ਉਹ ਨਾਲ ਦੇ ਕਮਰੇ ਦੇ ਵਿੱਚ ਬੈਠਾ ਰਿਹਾ। ਉਹ ਹੈਂਕੜਬਾਜੀ ਰਵੱਈਏ ਦੇ ਨਾਲ ਤੇ ਮੈਂ ਮੀਟਿੰਗ ਦੇ ਵਿੱਚ ਨਹੀਂ ਆਣਾ, ਤੇ ਮੰਤਰੀ ਸਾਹਿਬ ਦੇ ਨਾਲ ਜੋ ਮੀਟਿੰਗ ਹੋਈ ਹੈ ਉਹ ਤਾਂ ਮੈਂ ਪਹਿਲਾਂ ਹੀ ਦੱਸ ਦਿੱਤਾ ਭਈ ਏਡੇ ਅਹੁਦੇ ਤੇ ਪੁੱਜ ਕੇ ਔਰ ਉਹਨਾਂ ਨੇ ਅਨਡੈਮੋਕ੍ਰੈਟਿਕ ਢੰਗ ਦੇ ਨਾਲ ਜੋ ਵਿਵਹਾਰ ਕੀਤਾ, ਉਹ ਉਹਨਾਂ ਦਾ ਬਹੁਤ ਨਿੰਦਣਯੋਗ ਸੀਗਾ, ਬਹੁਤ ਮਾੜਾ ਸੀਗਾ। ਅਸੀਂ ਅੱਜ ਅਪੀਲ ਵੀ ਕੀਤੀ ਹੈ ਡਾਇਰੈਕਟਰ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਕਿ ਅਜਿਹਾ ਮਾਹੌਲ ਜਿਹੜਾ ਹੈ, ਜਿਹੜਾ ਅਜਿਹਾ ਵਿਵਹਾਰ ਹੈ, ਉਹ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਨਹੀਂ ਹੋਣਾ ਚਾਹੀਦਾ। ਇਹ ਬਹੁਤ ਮਾੜਾ ਸੀਗਾ, ਕਿਉਂਕਿ ਇਹ ਜੇ ਪੰਜਾਬ ਦੀ ਐਡੀ ਵੱਡੀ ਇੰਡਸਟਰੀ ਹੈ, ਜੇ ਇਹਦਾ ਮਾਹੌਲ ਅਸ਼ਾਂਤ ਹੁੰਦਾ ਹੈ ਤਾਂ ਪੰਜਾਬ ਦੀ ਇਕਨੋਮਿਕਲੀ ਅਵਸਥਾ ਜਿਹੜੀ ਹੈ ਉਹਦੇ ਤੇ ਵੀ ਅਸਰ ਪਊਗਾ, ਲੋਕਾਂ ਤੇ ਵੀ ਅਸਰ ਪਊਗਾ ਜਿਨ੍ਹਾਂ ਨੂੰ ਅਸੀਂ ਸਪਲਾਈ ਦੇਣੀ ਹੈ, ਉਹਨਾਂ ਲੋਕਾਂ ਤੇ ਵੀ ਅਸਰ ਪਊਗਾ ਜਿਹੜੇ ਸਪਲਾਈ ਮੁਹੱਈਆ ਕਰਦੇ ਨੇ। ਸੋ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਸੰਘਰਸ਼ ਹੈ ਉਹ ਸ਼ਾਂਤਮਈ ਢੰਗ ਨਾਲ ਰਹੇ। ਗਿਆਰਾਂ, ਬਾਰਾਂ, ਤੇਰਾਂ ਦੀ ਜਿਹੜੀ ਮਾਸ ਕੈਜੂਅਲ ਲੀਵ ਹੈ ਉਹ ਸਾਰੇ ਸਾਥੀ ਭਰਨ ਤੇ ਆਪਣੀਆਂ ਪੰਦਰਾਂ ਅਗਸਤ ਨੂੰ ਜਿਹੜਾ ਅਸੀਂ ਪ੍ਰੋਗਰਾਮ ਦਿੱਤਾ ਹੈ ਤੇ ਜਿੱਥੇ ਝੰਡੇ ਚ ਲਹਿਰਾਣੇ ਆ ਮੰਤਰੀਆਂ ਨੇ ਤੇ ਨਾਲ।